ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਤੇ ਮੈਂ ਜਗਦੀਪ ਸਿੰਘ ਬਿੱਲੋਵੁੱਡ ਟੀਮ ਵੱਲੋਂ, ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਬਲਜਿੰਦਰ ਸਿੰਘ ਦੇ ਖੇਤ ਦੇ ਵਿੱਚ, ਜਿੱਥੇ ਅਸੀਂ ਡੈਮੋ ਲਵਾਇਆ ਸੀ ਕਾਰਮਲ ਦਾ, ਜੋ ਕਿ ਇਸ ਪੌਦੇ ਦੀ ਜਿਹੜੀ ਗਰੋਥ ਆ ਬੇਹੱਦ ਰੁਕੀ ਹੋਈ ਸੀ, ਪੀਲੀ ਪੈ ਗਈ ਸੀ ਤੇ ਜਿਹੜੇ ਜੜਾਂ ਦੇ ਵਿੱਚ ਫੰਗਸ ਸੀ। ਪਰ ਅਸੀਂ ਨੇ ਇਸ ਪਨੀਰੀ ਉੱਤੇ ਇੱਕ ਡੈਮੋ ਲਵਾਇਆ ਕਾਰਮਲ ਦਾ, ਤੇ ਅੱਜ ਤੁਸੀਂ ਇਸ ਰਿਜ਼ਲਟ ਤੁਹਾਡੇ ਸਾਹਮਣੇ ਆ ਤੇ ਪੱਟ ਕੇ ਲਾਉਣ ਲੱਗੇ ਕਿਸਾਨ, ਤੇ ਰਿਜ਼ਲਟ ਆ ਜਿਹੜਾ ਇਹਨਾਂ ਨੂੰ ਬਹੁਤ ਵਧੀਆ ਮਿਲਿਆ। ਤੇ ਆਪਾਂ ਕਿਸਾਨ ਨੂੰ ਪੁੱਛਦੇ ਆ ਤੇ ਜਿਹੜਾ ਸਾਡਾ ਕਾਰਮਲ, ਜਿਵੇਂ ਆਪਾਂ ਇਹਨੂੰ ਕਹਿ ਦਿੰਦੇ ਆ ਬਾਰਾਂ ਤਰੇਹਠ, ਤੇ ਜਿਹੜਾ ਇਹਦਾ ਰਿਜ਼ਲਟ ਆਪਾਂ ਕਿਸਾਨ ਨੂੰ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਵੇਂ ਰਿਹਾ ਰਿਜ਼ਲਟ ਜਿਹੜਾ ਆਪਣਾ?
ਰਿਜ਼ਲਟ ਵੀਰੇ ਪੂਰਾ ਵਧੀਆ। ਪਹਿਲਾਂ ਬਹੁਤ ਬਹੁਤ ਛੋਟੀ ਸੀਗੀ, ਹੁਣ ਬਹੁਤ ਲਾਉਣ ਵਾਲੀ ਹੋ ਗਈ।
ਠੀਕ ਹੈ ਜੀ।
ਸਾਡੇ ਬੰਦੇ ਭੱਜਣ ਵਾਲੇ ਸੀ ਪਹਿਲਾਂ, ਉਹ ਕਹਿੰਦੇ ਵੀ ਛੇਤੀ ਲਾ ਦਿਓ।
ਠੀਕ ਠੀਕ ਹੈ, ਠੀਕ ਹੈ।
ਇਹ ਆਪਣੀ ਅਠਾਰਾਂ ਦਿਨਾਂ ਦੀ ਪੌਦ ਆ ਹੁਣ ਤੱਕ, ਬਹੁਤ ਵਧੀਆ ਰਿਜ਼ਲਟ ਆਇਆ। ਪਹਿਲਾਂ ਜੜਾਂ ਇਹਦੀਆਂ ਕਾਲੀਆਂ ਹੋਈਆਂ ਪਈਆਂ ਸੀ।
ਤੇ ਮਾੜਾ ਜਿਹਾ ਜੜ ਵੀ ਦਿਖਾ ਦਿਓ ਬਾਈ ਕਿਵੇਂ ਆ ਹੁਣ।
ਜੜਾਂ ਬਈ ਬਹੁਤ ਸਾਫ਼ ਨੇ ਹੁਣ ਤਾਂ, ਬਹੁਤ ਬਹੁਤ ਵਧੀਆ ਹੋ ਗਈ।
ਤੇ ਤੇ ਇਹਦੇ ਵਿੱਚ ਆਪਾਂ ਦੇਖ ਸਕਦੇ ਹਾਂ ਤੇ ਜੜਾਂ ਵੀ ਹੁਣ ਦੁੱਧ ਵਰਗੀਆਂ ਚਿੱਟੀਆਂ ਹੋਈਆਂ ਪਈਆਂ ਨੇ, ਤੇ ਪਹਿਲਾਂ ਜਿਹੜੀਆਂ ਇਹਦੇ ਜੜਾਂ ਦੇ ਵਿੱਚ ਫੰਗਸ ਸੀ ਤੇ ਜਿਹੜੀ ਗਰੋਥ ਨਹੀਂ ਕਰਦੀ ਸੀ ਦੋਸਤੋ।
ਧੋ ਮੜੀ ਇਹਦੇ ਵਿੱਚ ਕਾਲੀ ਹੋਈ ਪਈ ਆ ਪਹਿਲਾਂ ਬਈ ਐ ਨਹੀਂ ਹੈਗੀਆਂ ਸੀ ਇਹ ਜੜਾਂ ਇਹਦੀਆਂ, ਚਿੱਟੀਆਂ ਨਹੀਂ ਹੈਗੀਆਂ ਸੀਗੀਆਂ,
ਠੀਕ ਹੈ। ਤੇ ਆਹ ਦੇਖੋ, ਤੇ ਬਹੁਤ ਵਧੀਆ ਜੜਾਂ ਨੇ ਜਿਹੜੀਆਂ ਇਹਦੇ ਬਣ ਚੁੱਕੀਆਂ ਨੇ ਤੇ ਲਾਉਣ ਦੇ ਕਾਬਲ ਵੀ ਹੋ ਚੁੱਕੀ ਹੈ।
ਹੂੰ ਕਾਲੀਆਂ ਜਿਹੀਆਂ ਸੀ ਪਹਿਲਾਂ।
ਜਿਹੜੀ ਇਹ ਜਿਵੇਂ ਆਪਾਂ ਕਹਿ ਦਈਏ ਵੀ ਜਿਹੜੀ ਇਹਦੇ ਵਿੱਚ ਜੜਾਂ ਦੇ ਵਿੱਚ ਫੰਗਸ ਸੀ, ਭੂਰੀਆਂ ਤੇ ਕਾਲੀਆਂ ਹੋਈਆਂ ਪਈ ਤੇ ਜੜਾਂ ਤੇ, ਜਿਹੜਾ ਕਾਰਮਲ ਦਾ ਇਸਤੇਮਾਲ ਕਰਨ ਤੋਂ ਬਾਅਦ ਜਿਹੜੀਆਂ ਇਹਦੀਆਂ ਜੜਾਂ ਨੇ ਦੁੱਧ ਵਰਗੀਆਂ ਚਿੱਟੀਆਂ, ਤੇ ਗਰੋਥ ਵੀ ਤੁਸੀਂ ਦੇਖ ਸਕਦੇ ਹੋ ਅਠਾਰਾਂ ਦਿਨਾਂ ਦੀ ਪੌਦੇ ਦੀ ਗਰੋਥ। ਤੇ ਸੋ ਸਾਡੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਜਦੋਂ ਵੀ ਝੋਨੇ ਦਾ ਜਾਂ ਕੱਦ ਰੁਕ ਜੇ ਜਾਂ ਤੁਹਾਡੇ ਝੋਨੇ ਦਾ ਰੰਗ ਲਾਲ ਹੋਣ ਲੱਗ ਜੇ, ਤਾਂ ਉਹਦੀ ਜੜਾਂ ਦੇ ਵਿੱਚ ਫੰਗਸ ਹੁੰਦੀ ਹੈ, ਤਾਂ ਉਸ ਫੰਗਸ ਨੂੰ ਰੋਕਣ ਦੇ ਲਈ ਬਿੱਲੋਵੁੱਡ ਦਾ ਇਹ ਕਾਰਮਲ, ਜੋ ਕਿ ਏਕੜ ਉੱਤੇ ਢਾਈ ਸੌ ਦਾ ਪੈਂਦਾ, ਤਾਂ ਸੋ ਕਿਸਾਨ ਇਸ ਚੀਜ਼ ਦੀ ਵਰਤੋਂ ਜ਼ਰੂਰ ਕਰਨ, ਜਿਹੜਾ ਰਿਜ਼ਲਟ ਆ ਤੁਹਾਨੂੰ ਇੱਕ ਹਫ਼ਤੇ ਦੇ ਵਿੱਚ ਜ਼ਰੂਰ ਮਿਲੂਗਾ। ਤੇ ਜਿਹੜਾ ਬਾਈ ਤੁਹਾਨੂੰ ਜਿਹੜਾ ਇਹਦਾ ਰਿਜ਼ਲਟ ਮਿਲਿਆ, ਰਿਜ਼ਲਟ ਤੋਂ ਬਾਅਦ ਤੁਸੀਂ ਬਿੱਲੋਵੁੱਡ ਦੇ ਇਸ ਕਾਰਮਲ ਬਾਰੇ ਕੀ ਕਹਿਣਾ ਚਾਹੋਗੇ?
ਹੁਣ ਬਈ ਗਾਹਾਂ ਜੀਰੀ 'ਚ ਵੀ ਪਾਵਾਂਗੇ, ਦੇਖਦੇ ਹਾਂ ਇਹਨੂੰ, ਬਹੁਤ ਰਿਜ਼ਲਟ ਵਧੀਆ ਆਇਆ ਇਹਦਾ, ਗਾਹਾਂ ਝੋਨੇ 'ਚ ਪਾਵਾਂਗੇ ਹੁਣ।
ਠੀਕ ਹੈ ਬਾਈ। ਤੇ ਜਿਹੜੇ ਕਿਸਾਨਾਂ ਬਾਰੇ, ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਇਸ ਚੀਜ਼ ਬਾਰੇ?
ਕਿਸਾਨਾਂ ਦਾ ਬਈ ਕਹਿਣਾ ਹੀ ਪਾਓ, ਅਸੀਂ ਤਾਂ ਆਪ ਆਪਦੇ ਪਾਇਆ, ਪਹਿਲੀ ਵਾਰੀ ਪਾਇਆ ਸੀ, ਰਿਜ਼ਲਟ ਵਧੀਆ ਆਇਆ।
ਠੀਕ ਹੈ ਜੀ।
ਦੂਜੀਆਂ ਕੰਪਨੀਆਂ ਦਾ ਰਿਜ਼ਲਟ ਵਧੀਆ ਇਹਦਾ ਬਿੱਲੋ ਵੁੱਡ ਦਾ।